ਤੁਸੀਂ Chakde TV ਦੇਖ ਰਹੇ ਹੋ, ਮੈਂ ਹਾਂ ਗੁਰਵਿੰਦਰ ਸਿੰਘ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਵਿਕਰਮ ਮਜੀਠੀਆ ਨੂੰ ਮੁੜ SIT ਨੇ ਸੰਮਨ ਜਾਰੀ ਕੀਤੇ ਹੈ। ਜੀ ਹਾਂ, ਮੁੜ ਮਜੀਠੀਆ ਨੂੰ ਪੁੱਛਗਿੱਛ ਦੇ ਲਈ ਬੁਲਾਇਆ ਗਿਆ ਹੈ। ਬੀਤੇ ਕੱਲ੍ਹ ਹੀ ਵਿਕਰਮ ਮਜੀਠੀਆ ਤੋਂ ਪੁੱਛਗਿੱਛ ਕੀਤੀ ਗਈ ਸੀਗੀ। ਵਿਕਰਮ ਮਜੀਠੀਆ ਤੋਂ 6 ਤੋਂ 7 ਘੰਟੇ ਚੱਲੀ ਪੁੱਛਗਿੱਛ ਦੇ ਵਿੱਚ ਵਿਕਰਮ ਮਜੀਠੀਆ ਤੋਂ ਬਹੁਤ ਸਾਰੇ ਸਵਾਲ ਹੋਏ ਸੀਗੇ। ਉਸ ਤੋਂ ਬਾਅਦ ਵਿਕਰਮ ਮਜੀਠੀਆ ਪੁੱਛਗਿੱਛ ਤੋਂ ਬਾਅਦ ਜਦੋਂ ਬਾਹਰ ਆਏ ਤਾਂ ਆਉਂਦੇ ਸਾਰ ਹੀ ਮਾਨ ਸਰਕਾਰ ਦੇ ਉੱਤੇ ਭੜਾਸ ਕੱਢੀ। ਤੁਹਾਨੂੰ ਦੱਸ ਦਿੰਦੇ ਹਾਂ, ਮਾਨ ਸਰਕਾਰ ਤੇ ਕਈ ਤਰ੍ਹਾਂ ਦੇ ਐਲੀਗੇਸ਼ਨ ਲਗਾਉਂਦੇ ਹੋਏ ਵਿਕਰਮ ਮਜੀਠੀਆ ਨੇ ਕਿਹਾ ਕਿ ਜਦੋਂ ਵੀ ਮੈਂ ਖੁੱਲ੍ਹ ਕੇ ਬੋਲਦਾ ਹਾਂ ਮਾਨ ਸਰਕਾਰ ਦੇ ਖਿਲਾਫ ਤਾਂ ਮੈਨੂੰ ਸੰਮਨ ਜਾਰੀ ਹੋ ਜਾਂਦੇ ਨੇ। ਸੋ ਹੁਣ ਵਿਕਰਮ ਮਜੀਠੀਆ ਨੂੰ 27 ਦਸਬੰਰ ਨੂੰ ਮੁੜ ਬੁਲਾ ਲਿਆ ਗਿਆ ਹੈ। SIT ਨੇ NDPS act ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਮੁੜ ਸੰਮਨ ਜਾਰੀ ਕਰਕੇ ਬੁਲਾਇਆ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਵਿਕਰਮ ਮਜੀਠੀਆ ਨੇ ਕਿਹਾ ਕਿ ਉਹਨਾਂ ਨੂੰ ਜਿਸ ਮਾਮਲੇ ਦੇ ਵਿੱਚ ਪਰਚਾ ਕੀਤਾ ਗਿਆ ਹੈ, ਉਸ ਦੇ ਵਿੱਚ ਹੁਣ ਤੱਕ ਵੀ ਕੋਈ ਰਿਕਵਰੀ ਨਹੀਂ ਹੋਈ। ਇੱਥੋਂ ਤੱਕ ਮਜੀਠੀਆ ਨੇ ਕਿਹਾ ਕਿ ਜਿਹੜੀ SIT ਉਹ ਤਾਂ ਰਿਟਾਇਰ ਹੋਣ ਵਾਲੀ, ਉਹਦੇ ਮੈਂਬਰ ਹੁਣ ਮੁਖੀ ਜਿਹੜੇ ਹੈ ਉਹ ਖੁਦ ਸੀਐਮ ਮਾਨ ਲੱਗ ਜਾਣ। ਕੀ ਕੁਝ ਕਿਹਾ ਮਜੀਠੀਆ ਨੇ, ਦੇਖੋ।
ਹੁਣ ਸੀਐਮ ਸਾਹਿਬ, ਅਗਲੀ ਜਿਹੜੀ SIT ਬਣਨੀ ਹੈ, ਕਿਉਂਕਿ ਇਹ ਤਾਂ 31 ਨੂੰ ਰਿਟਾਇਰ ਹੋ ਜਾਣੇ, ਉਹਦੇ ਮੁਖੀ ਤੁਸੀਂ ਆਪ ਹੀ ਬਣਿਓ, ਕਿਉਂਕਿ ਦੋ ਦੋ ਹੱਥ ਮੈਂ ਹੁਣ ਤੇਰੇ ਨਾਲ ਕਰਨ ਦੇ ਮੂਡ 'ਚ ਆਇਆ। ਤੇ ਮੈਨੂੰ ਤੇ ਜੀ ਪ੍ਰੈਸ ਵਾਲੇ ਆ ਇੱਥੇ ਮੈਨੂੰ ਪੁੱਛਦੇ ਆ, ਪ੍ਰੈਸ ਵਾਲੇ ਵੀਰ ਕਹਿੰਦੇ ਤੈਨੂੰ ਫੜ ਲੈਣਾ। ਤੇ ਭਾਊ, ਪਿੰਜਰੇ 'ਚ ਸ਼ੇਰ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਫੇਰ ਕੀ ਹੋ ਗਿਆ ਜੇ ਪਿੰਜਰੇ 'ਚ ਬੰਦ ਕਰਨ, ਮਗਰ ਸ਼ੇਰ ਪਿੰਜਰੇ ਦਾ ਗਾਹਕ ਨਹੀਂ, ਨਿਕਲ ਕੇ ਆਊਗਾ। ਇਸ ਲਈ ਇਹ ਜਿਹੜੀਆਂ ਗਿੱਦੜ ਧਮਕੀਆਂ ਨੇ ਨਾ, ਜਾਂ ਪ੍ਰਸ਼ਾਸਨ ਨੂੰ ਵਰਤਣਾ, ਧੱਕਾ ਕਰਨਾ, ਇਹ ਭਗਵੰਤ ਮਾਨ ਤੇ ਕੇਜਰੀਵਾਲ ਦੀ ਸੋਚ ਹੋ ਸਕਦੀ ਹੈ, ਉਹਦੇ ਖਿਲਾਫ ਮੈਂ ਡਟ ਕੇ ਲੜੂੰਗਾ।